ਜੀ ਇੱਕ ਗੱਲ ਸੱਚ ਹੈ, ਕਿੰਨੀ ਵੀ ਵੱਡੀ ਮੁਸ਼ਕਲ ਹੋਵੇ, ਬੰਦਾ ਕਿੰਨੇ ਵੀ ਵੱਡੇ ਸੰਕਟ ਵਿੱਚ ਫਸਿਆ ਹੋਵੇ, ਕਿੰਨਾ ਵੀ ਵੱਡਾ ਜ਼ਿੰਦਗੀ 'ਚ ਕੋਈ ਦੁੱਖ ਹੋਵੇ, ਅੰਮ੍ਰਿਤ ਵੇਲੇ ਉੱਠ ਕੇ ਕੋਈ ਜਪ ਕੇ ਵੇਖੇ, ਸਾਰੀਆਂ ਮੁਸ਼ਕਲਾਂ ਹੱਲ ਹੋ ਜਾਂਦੀਆਂ। ਅੰਮ੍ਰਿਤ ਵੇਲੇ ਉੱਠ ਕੇ ਕੋਈ ਅਰਾਧ ਕੇ ਵੇਖੇ, ਵੱਡੀ ਤੋਂ ਵੱਡੀ ਮੁਸ਼ਕਲ, ਦੁੱਖ, ਸੰਕਟ ਦਾ ਹੱਲ ਸਾਧ ਸੰਗਤ ਨਾਮ ਜਪਣ ਨਾਲ ਹੋ ਜਾਂਦਾ ਹੈ। ਇਹ ਗੱਲ ਕੱਲੀਆਂ ਕਹਿਣ ਵਾਸਤੇ ਨਹੀਂ ਹੈ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਫਰਮਾਨ ਹੈ, ਕਹਿੰਦੇ ਇਹਨੂੰ ਐਵੇਂ ਮਖੌਲ ਨਾ ਸਮਝਿਓ, ਇਹ ਸਚਾਈ ਹੈ। ਲੱਖਾਂ ਲੱਕੜਾਂ ਇਕੱਠੀਆਂ ਕਰ ਦਿਓ, ਇੱਕ ਤੀਲੀ ਲਾ ਦਿਓ, ਲੱਖਾਂ ਲੱਕੜਾਂ ਸੜ ਕੇ ਸੁਆਹ ਹੋ ਜਾਂਦੀਆਂ ਨੇ। ਐਦਾਂ ਲੱਖਾਂ ਦੁੱਖ ਹੋਣ, ਚਿੱਤ ਜੋੜ ਕੇ ਵਾਹਿਗੁਰੂ ਕਹਿ, ਸਾਰੇ ਸੜ ਜਾਣਗੇ। ਇਹ ਕੋਈ ਐਵੇਂ ਨਹੀਂ ਹੈ, ਇਹ ਕੋਈ ਮਖੌਲ ਨਹੀਂ ਹੈ, ਇਹ ਕੋਈ ਐਵੇਂ ਕਹੀ ਹਵਾ 'ਚ ਕਹੀ ਹੋਈ ਗੱਲ ਨਹੀਂ ਹੈ। ਇਹਨੂੰ ਮਹਾਰਾਜ ਕਹਿੰਦੇ, ਲੋਕਾ, ਉਹ ਦੁਨੀਆ ਦੇ ਲੋਕੋ, ਮਤ ਕੋ ਫੱਕੜ ਪਾਹੇ, ਲੱਖ ਮੜਿਆਂ ਕਰ ਇਕੱਠੇ, ਇੱਕ ਰੱਤੀ ਲੈ ਪਾਹੇ। ਕਹਿੰਦੇ ਇੱਕ ਤੀਲੀ ਲਾਇਆ ਅੱਗ ਵਿੱਚ ਲੱਕੜਾਂ ਸੜ ਜਾਂਦੀਆਂ ਨੇ, ਇੱਕ ਵਾਰ ਨਾਮ ਜਪ ਕੇ ਵੇਖ, ਲੱਖਾਂ ਦੁੱਖ ਸੜ ਜਾਂਦੇ। ਮੈਨੂੰ ਉਹ ਅਨੇਕਾਂ ਲੋਕ ਮਿਲੇ ਨੇ ਜਿਨ੍ਹਾਂ ਨੇ ਦੁਨੀਆ ਤੋਂ ਦੁਖੀ ਹੋ ਕੇ ਇਹ ਕਹਿਤਾ ਅਸੀਂ ਸੁਸਾਈਡ ਕਰਨ ਲੱਗੇ ਹਾਂ, ਆਤਮ ਹੱਤਿਆ ਕਰਨ ਲੱਗੇ। ਜਿੱਦਣ ਨਾਮ ਜਪਣ ਲੱਗ ਪਏ, ਜ਼ਿੰਦਗੀ ਵਿੱਚ ਐਸੀ ਆਸ਼ਾ ਪੈਦਾ ਹੋਈ ਹੈ ਸਾਧ ਸੰਗਤ, ਅੱਜ ਉਹ ਦੂਜਿਆਂ ਨੂੰ ਉਪਦੇਸ਼ ਦੇਣ ਦੇ ਯੋਗ ਹੋ ਗਏ। ਅੱਜ ਉਹ ਦੂਜਿਆਂ ਨੂੰ ਸਮਝਾਉਂਦੇ ਜ਼ਿੰਦਗੀ ਕਿੰਨੀ ਕੀਮਤੀ ਹੈ। ਕਹਿਣ ਤੋਂ ਭਾਵ ਆਹ ਦੁਨੀਆ ਸੰਸਾਰ ਵਿੱਚ ਬੰਦਾ ਕਿੰਨਾ ਵੀ ਦੁਖੀ ਹੋ ਜਾਏ, ਵੱਡੀ ਤੋਂ ਵੱਡੀ ਮੁਸ਼ਕਲ ਦਾ ਹੱਲ ਨਾਮ ਹੈ। ਬਾਣੀ ਪੜ੍ਹੋ। ਜਿੱਥੇ ਤੁਹਾਨੂੰ ਰਾਹ ਨਾ ਨਾ ਕੋਈ ਦਿਸੇ ਵੀ ਹੁਣ ਕਿੱਧਰ ਜਾਈਏ, ਨਾ ਕੋ ਮਿੱਤਰ, ਨਾ ਕੋ ਦੋਸਤ, ਨਾ ਕੋ ਸਾਕ ਤੁਹਾਡੇ ਨਾਲ ਖੜ੍ਹਾ, ਨਾ ਤੁਹਾਡਾ ਪੈਸਾ ਕੰਮ ਆ ਰਿਹਾ, ਨਾ ਤੁਹਾਡਾ ਆਪਣਾ ਦਿਮਾਗ ਕੰਮ ਆ ਰਿਹਾ, ਕਿਉਂਕਿ ਤਿੰਨ ਚਾਰ ਚੀਜ਼ਾਂ ਨੇ, ਜਾਂ ਤਾਂ ਬੰਦੇ ਦੀ ਅਕਲ ਕੰਮ ਆਉਂਦੀ ਹੈ, ਜਾਂ ਪੈਸਾ ਕੰਮ ਆਉਂਦਾ, ਜਾਂ ਬੰਦੇ ਨਾਲ ਬੰਦੇ ਖੜ੍ਹੇ ਹੋਣ ਉਹ ਵੀ ਕੰਮ ਆਉਂਦੇ। ਜੇ ਕੋਈ ਵੀ ਨਾ ਹੋਵੇ, ਨਾ ਤੁਹਾਡੇ ਨਾਲ ਬੰਦੇ ਖੜ੍ਹੇ ਨੇ, ਨਾ ਤੁਹਾਡੇ ਕੋਲ ਪੈਸਾ ਹੈ, ਨਾ ਤੁਹਾਡੀ ਅਕਲ ਕੰਮ ਆਉਂਦੀ ਹੈ, ਉਦੋਂ ਗੁਰੂ ਨੇ ਕਿਹਾ ਜਾ ਗੁਰੂ ਦਾ ਆਸਰਾ ਲੈ ਕੇ ਨਾਮ ਜਪ ਲਈ, ਤੇਰੀਆਂ ਸਾਰੀਆਂ ਮੁਸ਼ਕਲਾਂ ਮਿਟ ਜਾਣ। ਜਾ ਕੋ ਮੁਸ਼ਕਲ ਅਤ ਬਣੇ, ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ, ਸਭੋ ਭੱਜੈ ਆਸਰਾ। ਹਜ਼ੂਰ ਕਹਿੰਦੇ ਚੁੱਕੈ ਸਭ ਅਸਰਾਓ, ਚਿਤਾਵੈ ਉਸ ਪਾਰ ਬ੍ਰਹਮ ਤਾਂ ਲੱਗੈ ਨਾ ਤਤੀ ਵਾਓ। ਤੈਨੂੰ ਤੱਤੀ ਹਵਾ ਵੀ ਨਹੀਂ ਉਹ ਲੱਗਣ ਦੇ, ਪਰ ਸ਼ਰਤ ਇੱਕ, ਟੇਕ ਰੱਖ ਕੇ ਜਪੀ, ਲੋਕਾਂ ਦਾ ਸਹਾਰਾ ਨਾ ਲਈ। ਉਦਣ ਟੇਕ ਗੁਰੂ ਦੀ ਰੱਖ ਲਈ। ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ। ਉਹ ਸੱਜਣ ਮੈਨੂੰ।